ਮੌਤ ਸਾਡੇ ਵੇ ਬਣਾਤਾ ਹੁਣੇ।
ਆਓ ਸਾਰਿਆਂ ਨੂੰ।
ਆਪਣੇ ਵਾਲਾ ਪਹਿਲਾਂ ਜੇਲ੍ਹ ਚ ਪਾ ਲਓ।
ਰੋਕ ਲਓ, ਰੋਕ ਲਓ, ਕੋਈ ਗੱਲ ਨਹੀਂ।
ਨਹੀਂ ਰੋਕਦਾ, ਕਦੇ ਨਹੀਂ ਦੌੜਦਾ ਯਾਰ।
ਸਾਰਿਆਂ ਨੂੰ ਖਾਓ।
ਉਹਦੇ ਦੇ ਮਾਤਾ ਦੇ ਗਿਆ ਪਹਿਲਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਿਹਾਣਾ ਦੇ ਵੋਟਰਾਂ ਵੱਲੋਂ ਜੋ ਅੱਜ ਇਲੈਕਸ਼ਨ ਦੇ ਰਿਜ਼ਲਟ ਆਏ ਆ, ਪਿੰਡ ਪਿੰਡ ਦਿਹਾਣਾ ਦੇ ਵੋਟਰਾਂ ਦੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਖੁਸ਼ੀ ਮਨਾਈ ਆ।
ਉਹ ਡਾਇਲੋਗ ਖੁਸਰਿਆਂ ਦੇ ਦੋ ਮੁੰਡੇ ਉਹ
ਉਹ ਨਹੀਂ, ਉਹ ਨਹੀਂ ਕਹਿਣੇ।
ਡਾਇਨਾਸੌਰ ਦੁਆਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਜੀ ਅੱਜ ਜਿੱਤ ਹਾਸਲ ਕਰ ਚੁੱਕੇ ਆ, ਐਮਪੀ ਬਣ ਗਏ ਆ ਤੇ ਸਾਰੇ ਸਮੂਹ ਵਰਕਰਾਂ ਦਾ, ਦਿਹਾਣਾ ਤੇ ਹੁਸ਼ਿਆਰਪੁਰ ਦੇ ਵਰਕਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਮੂੰਹ ਲਾ ਦੇ।
ਆ ਜਾਓ ਸਾਹਮਣੇ ਤਾਂ ਆਓ ਸਾਰੇ ਫਿਰ।
ਇਹਦਾ ਸੱਚੀ ਖਾ ਕੇ ਸਾਰੇ, ਇਹ ਤਾਂ ਮੂੰਹ ਮਿੱਠਾ ਕਰਾਈਦਾ ਬੜਾ।
ਸਿੱਧਾ ਖੜ। ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।